ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਪਤਾ ਵੀਕਐਂਡ ਸੀਗਾ, ਛੁੱਟੀ ਵਾਲਾ ਦਿਨ ਸੀਗਾ ਤੇ ਅੱਜ ਮੈਂ ਸੋਚਿਆ ਕਿ ਅੱਜ ਜ਼ਿਆਦਾ ਸਮਾਂ ਸੇਵਾ ਕੀਤੀ ਜਾਵੇ ਸਿਵਲ ਹਸਪੀਟਲ ਦੇ ਵਿੱਚ, ਕਿਉਂਕਿ ਕਚਹਿਰੀ ਦੇ ਵਿੱਚ ਅੱਜ ਛੁੱਟੀ ਸੀਗੀ। ਤੇ ਜਿੱਦਣ ਵੀ ਛੁੱਟੀ ਹੁੰਦੀ ਆ, ਉਦਣ ਮੈਂ ਜ਼ਿਆਦਾ ਸਮਾਂ ਸਿਵਲ ਹਸਪੀਟਲ ਦੇ ਵਿੱਚ ਸੇਵਾ ਕਰਨ ਦੇ ਵਿੱਚ ਬਿਤਾਉਂਦਾ ਆਪਣਾ ਸਮਾਂ, ਕਿਉਂਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਤੁਸੀਂ ਆਪਣੇ ਮਾਂ-ਬਾਪ ਦੀ ਕਰ ਲਓ, ਚਾਹੇ ਘਰ ਘਰ ਕਰ ਲਓ, ਚਾਹੇ ਗੁਰਦੁਆਰਾ ਸਾਹਿਬ ਜਾ ਕੇ ਕਰ ਲਓ, ਚਾਹੇ ਤੁਸੀਂ ਸਿਵਲ ਹਸਪੀਟਲ ਦੇ ਵਿੱਚ ਕਰ ਲਓ, ਚਾਹੇ ਤੁਸੀਂ ਰੁੱਖ ਲਗਾ ਕੇ ਕਰ ਲਓ। ਤੇ ਸਾਡੀ ਇੱਥੇ ਸਿਵਲ ਹਸਪੀਟਲ ਦੇ ਵਿੱਚ ਰੁੱਖ ਲਗਾਉਣ ਦੀ ਸੇਵਾ ਚੱਲ ਰਹੀ ਹੈ ਕੰਟੀਨਿਊ। ਤੇ ਆਹ ਦੇਖੋ ਵੀਰੋ, ਦਰਖਤ ਨੇ, ਮੈਂ ਤੁਹਾਨੂੰ ਇਹ ਦਿਖਾਉਂਦਾ ਕਿ ਗੱਲਬਾਤ ਇਹ ਹੈ ਕਿ, ਇੱਕ ਮਿੰਟ ਬ੍ਰਦਰ, ਅੱਗੇ ਹੋਇਓ ਥੋੜ੍ਹਾ। ਇਹ ਨਾ ਐਨ ਗਰਾਊਂਡ ਰਿਐਲਿਟੀ ਦੇ ਵਿੱਚ ਚੱਲ ਰਹੇ ਨੇ ਇਸ ਟਾਈਮ, ਔਰ ਲੰਬਾਈ ਇਹਨਾਂ ਦੀ ਅੱਗੇ ਨਾਲੋਂ ਥੋੜ੍ਹੀ ਜਿਹੀ ਗਰੋਥ ਅਪ ਹੋ ਚੁੱਕੀ ਆ। ਔਰ ਜਦੋਂ ਅਸੀਂ ਇਹ ਬੂਟੇ ਲਾਉਣ ਲੱਗੇ ਸੀਗੇ, ਸਾਨੂੰ ਇੱਥੇ ਬੰਦੇ ਮਿਲੇ ਸੀਗੇ, ਕਹਿੰਦੇ ਜੀ ਇੱਥੇ ਤਾਂ ਬੂਟੇ ਹੋ ਨਹੀਂ ਸਕਦੇ, ਕਹਿੰਦੇ ਪੱਥਰ ਹੀ ਬਹੁਤ ਆ, ਤੁਸੀਂ ਕਿਵੇਂ ਕਾਮਯਾਬ ਕਰ ਦੋਗੇ? ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਦੇਖਾਂਗੇ ਬਾਈ, ਹੈ ਨਾ। ਸਾਨੂੰ ਤਾਂ ਉਹ ਲੋਕ ਇਦਾਂ ਸਮਝਦੇ ਸੀ, ਮਜ਼ਾਕ ਜਿਹਾ ਸਮਝਦੇ ਸੀ ਵੀ ਇਹ ਕਿੱਥੇ ਕਾਮਯਾਬ ਕਰ ਲੈਣਗੇ। ਪਰ ਅੱਜ ਦੇਖੋ ਵੀਰੋ, ਜੇ ਮਿਹਨਤ ਕਰੂਗਾ ਨਾ ਬੰਦਾ, ਘਰ ਤੋਂ ਨਿਕਲੂਗਾ, ਕੁਝ ਸੋਚ ਵਧੀਆ ਲੈ ਕੇ ਨਿਕਲੂਗਾ ਨਾ, ਤਾਂ ਕੁਝ ਵੀ ਕਰ ਸਕਦਾ ਬੰਦਾ। ਕਦੇ ਇਹ ਨਾ ਸਮਝਿਆ ਕਰੋ ਕਿ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਬਹੁਤ ਕੁਝ ਕਰ ਸਕਦੇ ਆ। ਕੋਈ ਵੀ ਬੰਦਾ ਨਾ ਕਦੇ ਆਪਣੇ ਆਪ ਨੂੰ ਕੋਈ ਛੋਟਾ ਨਾ ਸਮਝੋ, ਤੁਸੀਂ ਬਹੁਤ ਵੱਡੇ ਹੋ। ਲੇਕਿਨ ਉਹਦੇ ਲਈ ਕੀ ਕਰਨਾ ਪੈਂਦਾ? ਹਾਰਡ ਵਰਕ ਕਰਨਾ ਪੈਂਦਾ। ਹੁਣ ਮੈਂ ਤੇ ਇਹ ਵਿਸਾਖੀ ਰਾਮ ਜੀ, ਇੱਥੇ ਟੀਮ ਸਾਡੀ ਲੱਗੀ ਰਹੀ ਆ, ਕਿਉਂਕਿ NRI ਭਰਾਵਾਂ ਦਾ ਵੀ ਬਹੁਤ ਸਹਿਯੋਗ ਆ। ਤੇ ਇਹ ਜਿਹੜੇ ਬੂਟੇ ਆ, ਸਾਨੂੰ ਇਹ ਅਮਲਤਾਸ ਦੇ ਬੂਟੇ ਦਿੱਤੇ ਸੀਗੇ, ਹੈਰੀਟੇਜ ਰਿਜ਼ੋਰਟਸ ਆ, ਉਹਨਾਂ ਦੇ ਮਾਲਕਾਂ ਵੱਲੋਂ ਸੀਗੇ। ਜਿਹੜੇ ਉਧਰ ਵਾਲੇ ਬੂਟੇ ਸੀਗੇ, ਉਹ NRI team Pritpal Singh ਬਾਲੂ ਜੀ ਦੀ MG group association ਆ ਉਹਨਾਂ ਦਾ ਸਾਰਾ, ਤੇ ਉਹਨਾਂ ਨੇ ਸੇਵਾ ਲਾਈ ਸੀਗੀ। ਸੋ ਦੋਸਤੋ, ਇਹ ਬੂਟੇ ਆ ਨਾ ਇਸ ਟਾਈਮ ਗਰਾਊਂਡ ਰਿਐਲਿਟੀ ਦੇ ਵਿੱਚ ਚੱਲ ਰਹੇ ਨੇ। ਔਰ ਉਹੀ ਗੱਲ ਕਹਿਣਾ ਚਾਹੁੰਦਾ ਕਿ ਇੱਥੇ ਲੋਕਾਂ ਨੂੰ ਉਮੀਦ ਨਹੀਂ ਸੀ ਕਿ ਬੂਟਾ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਕੀ ਹੈ ਨਾ, ਵਿਸਾਖੀ ਰਾਮ, ਤੁਹਾਨੂੰ ਮੈਂ ਦੱਸਦਾ ਵੀ ਕੌਂਸਲਰ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਇਹ ਟੋਏ ਭਾਜੀ, ਗੱਲਬਾਤ ਇਹ ਹੈ ਕਿ ਵਿਸਾਖੀ ਰਾਮ ਕੌਂਸਲਰ ਨੇ ਪੱਟੇ ਹੋਏ ਆ। ਕਹਿੰਦੇ ਹਾਥ ਨਹੀਂ ਹਥੌੜਾ, ਉਹਨਾਂ ਦਾ ਜਿਹੜਾ ਹੱਥ ਆ ਨਾ, ਉਹ ਹਥੌੜੇ ਦੇ ਬਰਾਬਰ ਕੰਮ ਕਰਦਾ। ਕੌਂਸਲਰ ਬੇਸ਼ੱਕ ਉਹ ਆਪਣੇ ਪਿੰਡ ਤਲਾਣੀਆਂ ਦੇ ਵਿੱਚ ਹੁੰਦੇ ਨੇ, ਜਦੋਂ ਸਿਵਲ ਹਸਪੀਟਲ ਦੇ ਵਿੱਚ ਆ ਜਾਂਦੇ ਨੇ ਸਾਡੇ ਨਾਲ ਸੇਵਾ ਕਰਨ, ਉਹ ਇੱਥੇ ਸੇਵਾ ਦੇ ਸੇਵਾਦਾਰ ਦੇ ਰੂਪ ਦੇ ਵਿੱਚ ਇੱਕ ਕੰਮ ਕਰਦੇ ਆ, ਸਮਾਜ ਸੇਵੀ ਦੇ ਰੂਪ ਦੇ ਵਿੱਚ। ਸੋ ਇਸ ਕਰਕੇ ਬਾਈ ਉਹਨਾਂ ਦਾ ਵੀ ਬਹੁਤ ਸਹਿਯੋਗ ਆ। ਮੈਂ ਉਈਓ ਕਹੀ ਜਾਵਾਂ ਕਿ ਮੈਂ ਇਕੱਲਾ ਹੀ ਕਰ ਰਿਹਾ। ਮੇਰੀ ਜ਼ਿੰਮੇਵਾਰੀ ਕੀ ਹੁੰਦੀ ਆ? ਮੇਰੀ ਜ਼ਿੰਮੇਵਾਰੀ ਬੂਟਾ ਸਾਂਭਣਾ, ਬੂਟੇ ਨੂੰ ਟਾਈਮ ਟੂ ਟਾਈਮ ਦੇਖਣਾ, ਦੇਖ ਰੇਖ ਕਰਨਾ, ਪਾਣੀ ਦੇਣਾ ਔਰ ਬੂਟੇ ਨੂੰ ਦੇਖਣਾ ਕਿ ਕੋਈ ਬਿਮਾਰੀ ਤਾਂ ਨਹੀਂ ਲੱਗੀ, ਇਹਦੇ ਵਿੱਚ ਦਵਾਈ ਪਾਣੀ, ਹਨਾ। ਹੁਣ ਆਹ ਬੂਟੇ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਉਹ ਉੱਥੇ ਤੱਕ ਕਰਕੇ ਦਿਖਾਵਾਂ। ਬਾਈ, ਉਹ ਛੱਤ ਦਿਖਾ ਦਿਓ ਇੱਕ ਮਿੰਟ ਸਿਵਲ ਹਸਪੀਟਲ ਦੀ। ਇਹ ਫਸਟ ਲਾ ਲਓ, ਉੱਥੇ ਤੱਕ ਲੈ ਕੇ ਜਾਣੀ ਇਹ। ਇਹ ਇੰਨੇ ਕੁ ਲਾਏ ਸੀਗੇ, ਅੱਜ ਐਡੇ ਹੋ ਗਏ, ਤਾਂ 2 ਮਹੀਨੇ ਨੂੰ ਇਹ ਫੇਰ ਹੋਰ ਵੱਡੇ ਹੋ ਜਾਣੇ ਆ, ਤਾਂ 4 ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਨੂੰ ਇਹ ਬੂਟੇ, ਉਧਰ ਵੀ ਦਿਖਾ ਦਿਓ ਭਾਜੀ, ਇਹ ਸਾਰੇ ਬੂਟੇ ਤੁਹਾਨੂੰ ਉੱਧਰ ਲਾਣੇ ਆ ਆਪਾਂ ਨੇ, ਉਹ ਬਿਲਡਿੰਗ ਦੇ ਨਾਲ ਲਾ ਦੇਣੇ ਆ। ਸੋ ਇਹ ਗੱਲ ਹੁੰਦੀ ਆ। ਸੋ ਵੀਰੋ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਕੋਈ ਵੀ ਬੰਦਾ ਆਪਣੇ ਆਪ ਨੂੰ ਘੱਟ ਨਾ ਸਮਝੇ ਤੇ ਕੰਮ ਕਰੋ, ਕੰਮ 'ਚ ਸ਼ਰਮ ਨਾ ਕਰੋ, ਸਿੱਧੀ ਜਿਹੀ ਗੱਲ ਆ। ਹੁਣ ਸੇਵਾ ਦੇ ਵਿੱਚ ਵੀ, ਸੇਵਾ ਕਰਨ ਲੱਗੇ ਵੀ ਨਾ ਕਈ ਬੰਦੇ ਸ਼ਰਮ ਬਹੁਤ ਕਰਦੇ ਆ, ਯਾਰ ਸਾਨੂੰ ਕੋਈ ਕੁੜੀ ਨਾ ਦੇਖ ਲਵੇ, ਸਾਡਾ ਕੋਈ ਰਿਸ਼ਤੇਦਾਰ ਨਾ ਦੇਖ ਲਵੇ, ਹਨਾ, ਅਸੀਂ ਇੱਥੇ ਆਫਤ ਲਬੇੜ ਰਹੇ ਹਾਂ। ਕਦੇ ਵੀ ਜ਼ਿੰਦਗੀ ਦੇ ਵਿੱਚ, ਚਾਹੇ ਕੰਮ ਆ ਕੋਈ, ਚਾਹੇ ਕੋਈ ਛੋਟਾ ਜਾਂ ਵੱਡਾ, ਕਦੇ ਵੀ ਜ਼ਿੰਦਗੀ ਦੇ ਵਿੱਚ ਸ਼ਰਮ ਨਾ ਕਰੋ। ਜਿੱਦਣ ਜਿਹੜੀ ਸ਼ਰਮ ਆ ਨਾ, ਲੋਕ ਕੀ ਕਹਿਣਗੇ, ਇਹੀ ਮਰਵਾਉਂਦੀ ਆ ਹਮੇਸ਼ਾ। ਲੋਕਾਂ ਦੀ ਨਾ ਸੋਚੋ ਤੇ ਆਪਣਾ ਕੰਮ ਕਰੋ। ਅਸੀਂ ਹੁਣ ਕੰਮ ਕਰ ਰਹੇ ਹਾਂ ਕੰਟੀਨਿਊ। ਅੱਗੇ ਮੈਂ ਲੈ ਚੱਲਦਾ ਤੁਹਾਨੂੰ, ਪਾਣੀ ਚੱਲ ਰਿਹਾ ਉੱਥੇ ਲਾਇਆ ਹੋਇਆ ਪਾਣੀ। ਹੁਣ ਗੱਲਬਾਤ ਇਹ ਆ ਬਾਈ ਜੀ, ਇੱਧਰ ਵੀ ਸਾਡੇ OPD ਦਿਖਾ ਦਿਓ ਵੀਰੇ, ਨਿਊ OPD ਆ। ਤੇ ਇੱਥੇ ਵੀ ਸਾਡੀ ਤਕਰੀਬਨ ਕਾਫੀ ਸਾਰੇ ਸਾਡੇ ਰੁੱਖ ਲਗਾਏ ਗਏ ਆ। ਤੇ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਸਾਂਭਣੇ ਵੀ ਆਪਾਂ ਹੀ ਆ, ਕਿਸੇ ਹੋਰ ਨੇ ਨਹੀਂ ਸਾਂਭਣੇ ਹੈਗੇ ਇਹ ਰੁੱਖ। ਜਿਹਨੇ ਲਗਾਏ ਆ, ਸੋ ਉਸੇ ਨੇ ਇਹ ਕੰਮ ਕਰਨਾ। ਸੋ ਇਸ ਕਰਕੇ ਬੇਨਤੀ ਕਰਦਾ ਮੈਂ ਸ਼ਹਿਰ ਫਤਿਹਗੜ੍ਹ ਸਾਹਿਬ ਦੇ ਭੈਣ ਭਰਾਵਾਂ ਨੂੰ, ਸਾਡੇ ਨਾਲ ਵੱਧ ਤੋਂ ਵੱਧ ਜੁੜੋ। ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡੀ ਹੋਰ ਨਹੀਂ ਕੁਝ ਤੁਸੀਂ ਕਰ ਸਕਦੇ, ਅਸੀਂ ਤੁਹਾਡੇ ਤੋਂ ਕੋਈ ਮਦਦ ਨਹੀਂ ਮੰਗਦੇ, ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਦੇ। ਕਿਰਪਾ ਕਰਕੇ ਯਾਰ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।